ਪੋਰੱਹਫਟ ਬਲਜਿੰਦਰ ਸਿੰਘ ਦੇ ਖਿਲਾਫ਼ ਮੈਨੂਅਲ ਮਸੀਹ ਤੇ ਚੰਦਨ ਮਸੀਹ ਯੂ ਟਿਊਬਰ ਵੱਲੋਂ ਵੀਡੀਓ ਮਾਧਿਅਮ ਰਾਹੀਂ ਬਾਰ, ਬਾਰ ਗਲਤ ਪਰੋਪਗੰਡਾ ਕਰਕੇ ਮਸੀਹ ਭਾਈਚਾਰੇ ਨੂੰ ਠੇਸ ਪਹੁੰਚਾਉਣ ਬਾਬਤ ਪ੍ਰਧਾਨ ਜਸਪਾਲ ਮਸੀਹ ਵੱਲੋਂ ਦਿੱਤਾ ਠੋਕਵਾਂ ਜਵਾਬ।
ਯਿਸੂ ਮਸੀਹ ਕੇ ਨਾਮ ਕੀ ਯਿਸੂ ਮਸੀਹ ਕੇ ਨਾਮ ਕੀ ਹਾਲੇਲੂਇਆ।
ਹਾਂਜੀ ਸਰ, ਕੀ ਨਾਮ ਤੁਹਾਡਾ ਤੇ ਕਿਸ ਵਿਸ਼ੇ ਤੇ ਅੱਜ ਮੀਟਿੰਗ ਕੀਤੀ ਗਈ?
ਮੈਂ ਜਸਪਾਲ ਮਸੀਹ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ। ਅੱਜ ਦੀ ਜਿਹੜੀ ਮੀਟਿੰਗ ਆ, ਜੋ ਕਿ ਬੀਤੇ ਕਈ ਮਹੀਨਿਆਂ ਤੋਂ ਜਿਹੜੀਆਂ ਕਿ ਪਰੋਫਟ ਬਲਜਿੰਦਰ ਸਿੰਘ ਜੀ ਦੇ ਸ਼ਾਨ ਦੇ ਖਿਲਾਫ, ਜੋ ਇੱਕ ਵਿਸ਼ਵ ਪ੍ਰਸਿੱਧ ਜਿਹੜੇ ਆ ਪ੍ਰਸਿੱਧ ਇੱਕ ਪਾਸਟਰ ਆ, ਰੱਬ ਦੇ ਦਾਸ ਆ, ਨਬੀ ਆ, ਉਹ ਯੁੱਗ ਦੇ ਨਬੀ ਆ, ਔਰ ਉਹਨਾਂ ਦੇ ਖਿਲਾਫ ਆਏ ਦਿਨ ਝੂਠੀਆਂ ਕੋਈ ਬਾਈਬਲ ਫੈਕਟ ਦਾ ਨਾਂ ਦਾ ਜਿਹੜਾ ਇਹਨੇ ਚੈਨਲ ਬਣਾਇਆ ਵਾ ਚੰਦਨ ਕੁਮਾਰ, ਔਰ ਉਹਦੇ ਨਾਲ ਜਿਹੜਾ ਹੈਗਾ ਵਾ ਇਹ ਵਿਜੇ ਮਾਨਵਲ, ਉਹ ਦੋਨੇ ਨੇ ਰਲ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਦੋਨੇ ਦੋਨੇ ਪ੍ਰੀ ਪਲਾਨ ਜਿਹੜਾ ਵਾ ਪੰਜਾਬ ਦੇ ਸ਼ਾਂਤਮਈ ਮਾਹੌਲ ਨੂੰ ਇਹ ਲਾਂਬੂ ਲਾਣਾ ਚਾਹੁੰਦੇ ਆ। ਜੋ ਪੰਜਾਬ ਦੇ ਇੱਕ ਸ਼ਾਂਤਮਈ ਮਾਹੌਲ ਆ ਚੱਲ ਰਿਹਾ, ਉਹਨੂੰ ਇਹ ਖਰਾਬ ਕਰਨਾ ਚਾਹੁੰਦੇ ਆ। ਤੇ ਮੇਰੀ ਜਿਹੜੀ ਆ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਡੀਜੀਪੀ ਪੰਜਾਬ ਔਰ ਪੰਜਾਬ ਦੇ ਰਾਜਪਾਲ ਨੂੰ ਇਹ ਬੇਨਤੀ ਆ ਕਿ ਇਹ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹ ਸ਼ਾਂਤੀ ਭੰਗ ਕਰਨਾ ਚਾਹੁੰਦੇ, ਇਹਨਾਂ ਦੇ ਖਿਲਾਫ ਬਣਦੀਆਂ ਕਾਰਵਾਈਆਂ ਕਰਕੇ ਜੋ ਆਏ ਦਿਨ ਝੂਠੇ ਵੀਡੀਓ ਬਣਾ ਬਣਾ YouTube ਤੇ ਇੱਕ ਟੀਆਰਪੀ ਲੈਣ ਵਾਸਤੇ ਚੰਦ ਪੈਸਿਆਂ ਲਈ ਇਹ ਪ੍ਰੋਫਟ ਜੀ ਨੂੰ ਬਦਨਾਮ ਕਰ ਰਿਹਾ। ਜੇ ਪੈਸਿਆਂ ਦੀ ਕਾਕੇ ਲੋੜ ਆ ਨਾ ਬੱਚੇ, ਸਾਨੂੰ ਦੱਸ ਕਿੰਨੇ ਪੈਸੇ ਚਾਹੀਦੇ ਆ, ਤੂੰ ਸਾਡੇ ਕੋਲ ਸਿੱਧੇ ਮੰਗ ਲਾ ਆ ਕੇ। ਪ੍ਰੋਫਟ ਜੀ ਦਾ ਮਨ ਬਹੁਤ ਦਿਆਲੂ ਆ। ਕਰੋਨਾ 'ਚ ਉਹਨਾਂ ਨੇ ਲੱਖਾਂ ਕਰੋੜਾਂ ਰੁਪਿਆਂ ਦੀ ਚੈਰਿਟੀ ਕੀਤੀ ਆ। ਅੱਜ ਵੀ ਉਹਨਾਂ ਦਾ ਲੱਖਾਂ ਰੁਪਿਆਂ ਕਰੋੜਾਂ ਦਾ ਜਿਹੜਾ ਲੰਗਰ ਚੱਲਦਾ ਰਹਿੰਦਾ ਵਾ ਚੰਡੀਗੜ੍ਹ ਦੇ ਵਿੱਚ। ਇਸ ਕਰਕੇ ਜੇ ਪੈਸਿਆਂ ਦੀ ਲੋੜ ਆ, ਤੂੰ ਆ ਕੇ ਸਿੱਧਾ ਮੰਗ ਲਾ ਉਹਨਾਂ ਕੋ। ਇਦਾਂ ਦੀਆਂ ਝੂਠੀਆਂ ਜਿਹੜੀਆਂ ਸੱਚ ਜਿਹੜੇ ਝੂਠੀਆਂ ਕਹਾਣੀਆਂ ਬਣਾ ਕੇ ਉਹਨਾਂ ਦੇ ਵੀਡੀਓ ਨਾ ਪਾ।
ਇਹਨਾਂ ਦੇ ਖਿਲਾਫ ਕੋਈ ਤੁਸੀਂ ਦਰਖਾਸਤ ਦਿੱਤੀ?
ਇਹਦੇ ਬਾਰੇ ਪੂਰੇ ਪੰਜਾਬ 'ਚ ਦਰਖਾਸਤਾਂ ਦਿੱਤੀਆਂ ਵਾ, ਚਾਹੇ ਉਹ ਮੋਹਾਲੀ ਹੋਵੇ, ਅਸੀਂ ਐਸਐਸਪੀ ਮੋਹਾਲੀ, ਐਸਐਸਪੀ ਜਲੰਧਰ ਔਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਕਵਾਂਗੇ, ਦਿਹਾਤੀ ਵੀ, ਗੁਰਦਾਸਪੁਰ, ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਵਾ ਦਰਖਾਸਤਾਂ ਚੱਲ ਰਹੀਆਂ ਵਾ। ਆ ਸਾਡੇ ਕੋਲ ਆ ਕਾਪੀਆਂ ਉਹਦੀਆਂ ਜਿਹੜੀਆਂ ਵਾ, ਔਰ ਜਲਦੀ ਜਿਹੜੀ ਇਹਨਾਂ ਤੇ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਹੋਣ ਜਾ ਰਹੀ ਆ। ਔਰ ਉਹਦੇ ਨਾਲ ਨਾਲ ਇਹਨਾਂ ਦੇ ਖਿਲਾਫ ਕੋਰਟ 'ਚ ਜਿਹੜਾ ਵਾ ਕੇਸ ਵੀ ਪਾਇਆ ਗਿਆ ਵਾ, ਕਿਉਂਕਿ ਜਿਹੜਾ ਇਹਨਾਂ ਦਾ ਚੈਨਲ ਆ ਜਿਹੜਾ ਉਹ ਰਜਿਸਟਰਡ ਨਹੀਂ ਆ, ਕਿਉਂਕਿ ਆਏ ਦਿਨ ਇਹ ਪੰਜਾਬ ਦਾ ਮਾਹੌਲ ਖਰਾਬ ਕਰਦਾ ਪਿਆ। YouTube ਨੂੰ ਵੀ ਕਹਿ ਰਹੇ ਆ, ਆਉਣ ਵਾਲੇ ਸਮੇਂ 'ਚ ਬਹੁਤ ਜਲਦੀ ਇਹ ਜਿਹੜੀ ਜੇਲ੍ਹ ਯਾਤਰਾ 'ਤੇ ਜਾ ਰਹੇ ਆ ਦੋਨੇ ਜਣੇ।
ਪ੍ਰਸ਼ਾਸਨ ਕੋ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਮੰਗ ਕਰਦੇ ਆ ਇਹਨਾਂ ਦਾ ਚੈਨਲ ਬੰਦ ਕੀਤਾ ਜਾਵੇ ਅਤੇ ਇਹਨਾਂ ਦਾ ਜਿਹੜਾ ਵਾ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਏ, ਤਾਂ ਕਿ ਪੰਜਾਬ ਦਾ ਮਾਹੌਲ ਗਾਂਹ ਤੋਂ ਕੋਈ ਵੀ ਸ਼ਖਸ ਐਡੀ ਜਿਹੜੀਆਂ ਮਹਾਨ ਹਸਤੀਆਂ ਜਿਹੜਾ ਕਿ ਨਹੀਂ ਸੁਣਵਾਈ ਹੋਏਗੀ ਫਿਰ ਜੋ ਇੱਕ ਸਾਡਾ ਹੱਕ ਵਾ ਸੰਵਿਧਾਨਿਕ ਤੌਰ ਤੇ ਸੜਕਾਂ ਤੇ ਉਤਰਾਂਗੇ, ਇਨਸਾਫ ਲੈਣ ਲਈ ਸੜਕਾਂ ਤੇ ਉਤਰਾਂਗੇ, ਧਰਨੇ ਵੀ ਲਾਵਾਂਗੇ, ਪ੍ਰਦਰਸ਼ਨ ਵੀ ਕਰਾਂਗੇ। ਜੇ ਚੰਡੀਗੜ੍ਹ ਆ ਕੇ ਧਰਨੇ ਲਾਣੇ ਪਏ, ਚੰਡੀਗੜ੍ਹ ਵੀ ਧਰਨੇ ਲਾਵਾਂਗੇ ਜਿੱਥੇ ਰਹਿੰਦੇ ਆ। ਜਸਪਾਲ ਮਸੀਹ ਨੇ ਪਹਿਲਾਂ ਵੀ ਕਈ ਧਰਨੇ ਲਾਏ ਚੰਡੀਗੜ੍ਹ ਤੇ, ਚੰਡੀਗੜ੍ਹ ਵੀ ਧਰਨੇ ਲਾਵਾਂਗੇ ਜੇ ਇਹਨਾਂ ਦਾ ਕਾਰਵਾਈ ਨਾ ਹੋਈ।
ਮੈਂ ਬਿਸ਼ਪ ਲਾਲ ਮਸੀਹ, ਸਭ ਕੋ ਜੈ ਮਸੀਹ ਦੀ। ਔਰ ਹੁਣੇ ਹੁਣੇ ਤੁਸੀਂ ਸੁਣਿਆ, ਦੱਸਿਆ ਵਾ ਕਿ ਜਿਹੜਾ ਇੱਕ ਚੰਦਨ ਨਾਮ ਦਾ ਮਨੁੱਖ ਆ, ਇੱਕ ਵਿਜੇ ਮੈਨੂਅਲ ਆ, ਉਹ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਪਰੱਹਫਟ ਬਲਜਿੰਦਰ ਜੀ, ਜਿਹੜੇ ਬੜੇ ਸਤਿਕਾਰ ਦੇ ਯੋਗ ਆ, ਜਿਨ੍ਹਾਂ ਦੁਆਰਾ ਲੱਖਾਂ ਤੇ ਕਰੋੜਾਂ ਲੋਕ ਆਸ਼ੀਸ਼ ਪਾ ਰਹੇ, ਬਰਕਤਾਂ ਪਾ ਰਹੇ ਨੇ, ਉਹਨਾਂ ਦੇ ਖਿਲਾਫ ਜੋ ਬੋਲ ਰਹੇ ਨੇ, ਮੈਂ ਕਹਿੰਦਾ ਜੀ ਇਹਨਾਂ ਨੂੰ ਅਕਲ ਆਉਣੀ ਚਾਹੀਦੀ ਆ, ਇਹਨਾਂ ਨੂੰ ਮਾਫੀ ਮੰਗ ਲੈਣੀ ਚਾਹੀਦੀ ਆ, ਤਾਂ ਕਿ ਅਸੀਂ ਵੀ ਪਰੱਹਫਟ ਜੀ ਦੇ ਅੱਗੇ ਬੇਨਤੀ ਕਰਾਂਗੇ ਇਹਨਾਂ ਨੂੰ ਮਾਫ ਕੀਤਾ ਜਾਵੇ। ਬਾਕੀ ਇਹਨਾਂ ਤੇ ਬਹੁਤ ਵੱਡਾ ਸਰਾਪ ਪੈਣ ਵਾਲਾ ਹੈ। ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਵੀ ਜੇ ਇਹ ਮਤਲਬ ਹਰਕਤਾਂ ਕਰ ਰਿਹਾ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹਨਾਂ ਦਾ ਚੈਨਲ ਬੰਦ ਕੀਤਾ ਜਾਵੇ, ਇਹਨਾਂ ਨੂੰ ਜੇਲ੍ਹ 'ਚ ਪਾਇਆ ਜਾਵੇ। ਧੰਨਵਾਦ।
ਮੈਂ ਸੁਨੀਲ ਫਤਿਹਗੜ੍ਹ ਚੂੜੀਆਂ ਤੋਂ ਕ੍ਰਿਸਚਨ ਕਮਿਊਨਿਟੀ ਦਾ, ਕਾਂਗਰਸ ਪਾਰਟੀ ਦਾ ਇੱਕ ਯੂਥ ਪ੍ਰਧਾਨ ਹੈ ਡਿਸਟ੍ਰਿਕਟ ਗੁਰਦਾਸਪੁਰ ਦਾ। ਮੈਂ ਇੱਕ ਅੱਜ ਦਾ ਇਹ ਮਾਮਲਾ ਹੈ ਜੀ, ਬੀਤੇ ਦਿਨ ਤੋਂ ਇੱਕ ਵਿਜੇ ਮੈਨੂਅਲ ਹੈ, ਆਪਣੇ ਆਪ ਨੂੰ ਬਿਸ਼ਪ ਕਹਾਉਂਦਾ, ਪ੍ਰਭੂ ਦਾ ਦਾਸ ਕਹਾਉਂਦਾ, ਪਰ ਲੇਕਿਨ ਮੈਨੂੰ ਤਾਂ ਲੱਗਦਾ ਨਹੀਂ ਪ੍ਰਭੂ ਦਾ ਦਾਸ ਹੈ। ਜਿਹੜੇ ਦਾਸ ਤੇ ਆਪਣੇ ਦਾਸ ਹੋਣ ਦੇ ਨਾਤੇ ਦਾਸ ਤੇ ਹੀ ਟਿੱਪਣੀਆਂ ਕਰੀ ਜਾਂਦੇ ਆ। ਇਸ ਕਰਕੇ ਸਾਡੇ ਆਤਮਿਕ ਪਿਤਾ ਜੀ ਪਰੱਹਫਟ ਬਲਜਿੰਦਰ ਜੀ ਤੇ ਉਹ ਅੱਜ ਤੋਂ ਤਿੰਨ ਚਾਰ ਦਿਨ ਤੋਂ ਬੜੀ ਟਿੱਪਣੀਆਂ ਕਰ ਰਿਹਾ ਸੀ, ਤੇ ਲੇਕਿਨ ਅਸੀਂ ਦੇਖ ਰਹੇ ਹਾਂ, ਅਸੀਂ ਲੋਕਾਂ ਤੋਂ ਵੀ ਸੁਣਦੇ ਪਏ ਹਾਂ, ਪਰ ਅਸੀਂ ਖੁਦ ਕੱਲ ਅਸੀਂ ਵੀ ਆਪਾਂ YouTube ਤੇ ਇਹਨਾਂ ਨੂੰ ਦੇਖਿਆ ਆ। ਚੰਨਨ ਜਿਹੜਾ ਉਹਦਾ ਬੇਟਾ ਆ, ਉਹਦੇ ਕੋਲ ਉਹਦੇ ਕੋਲ ਵੀਡੀਓ ਪਵਾ ਰਿਹਾ। ਇਸ ਕਰਕੇ ਮੈਂ ਚੰਨਨ ਨੂੰ ਵੀ ਬੇਨਤੀ ਕਰਦਾ ਤੇ ਵਿਜੇ ਮੈਨੂਅਲ ਨੂੰ ਵੀ ਬੇਨਤੀ ਕਰਦਾ, ਆਪਣੇ ਆਪ ਨੂੰ ਕੰਟਰੋਲ ਕਰ ਲੈ, ਠੀਕ ਹੈ। ਤੂੰ ਕਦੀ ਕਹਿੰਦਾ ਜੀ ਮੈਨੂੰ ਏਅਰਪੋਰਟ ਤੇ ਕੁੱਟਿਆ, ਕਦੀ ਕਿਤੇ ਕੁੱਟਿਆ। ਆਪਣੀ ਐਮ ਆਰ I ਜਿਹੜੀ ਦਰਜ ਕਰਾਈ ਹੈ ਜਿਹੜੀ ਉਹ ਸਰਕਾਰੀ ਹਸਪੀਟਲ 'ਚ, ਉਹ ਸਾਨੂੰ ਦਿਖਾ ਦੇ। ਜਿੱਥੇ ਤੂੰ ਆਪਣੀ ਰਿਪੋਰਟ ਦਰਜ ਕਰਾਈ ਹੈ ਉੱਥੇ ਪਤਾ ਕਰ ਲੈ ਪਰੱਹਫਟ ਜੀ ਕਿੱਥੇ ਭੱਜੇ ਆ, ਕਿੱਥੇ ਨਹੀਂ ਭੱਜੇ। ਪਰੱਹਫਟ ਜੀ ਇਦਾਂ ਦੇ ਇਨਸਾਨ ਆ, ਪ੍ਰਭੂ ਦੇ ਦਾਸ ਇਦਾਂ ਦੇ ਆ, ਲੱਖਾਂ ਲੋਕ ਸੰਡੇ ਤਾਜਪੁਰ, ਚੰਡੀਗੜ੍ਹ, ਠੀਕ ਹੈ, ਆ ਕੇ ਉਹਨਾਂ ਕੋਲ ਠੀਕ ਹੁੰਦੇ, ਉਹਨਾਂ ਨੇ ਕਿੱਥੇ ਭੱਜਣਾ? ਉਹ ਤੇਰੇ ਵਰਗਿਆਂ ਨੂੰ ਆਪ ਠੀਕ ਕਰਦੇ ਆ, ਠੀਕ ਹੈ। ਇਸ ਕਰਕੇ ਮੈਂ ਬੇਨਤੀ ਕਰਦਾ, ਆਪਣੇ ਆਪ ਨੂੰ ਕੰਟਰੋਲ ਕਰ ਲੈ, ਆਪਣੀ ਆਪਣੀ ਜ਼ੁਬਾਨ ਤੇ ਕੰਟਰੋਲ ਲਾ ਲੈ। ਜੇ ਤੂੰ ਆਪਣੇ ਆਪ ਨੂੰ ਦਾਸ ਕਹਾਉਣਾ ਆ ਤੇ ਯਾਰ ਕ੍ਰਿਸਮਸ ਦੇ ਵਿੱਚ ਇੰਨੇ ਕੋਈ ਆਪਣੇ ਪ੍ਰਭੂ ਦੇ ਦਾਸਾਂ ਦੇ ਵਿੱਚ ਅਤਿਆਚਾਰ ਕੀਤੀ ਗਈ, ਯਾਰ ਉੱਥੇ ਕਿਉਂ ਨਹੀਂ ਤੁਹਾਨੂੰ ਭੌਂਕਿਆ ਗਿਆ? ਉੱਥੇ ਕਿਉਂ ਨਹੀਂ ਤੁਸੀਂ ਬੋਲਿਆ? ਅੱਜ ਤੁਸੀਂ ਕਹਿ ਰਹੇ ਜੀ ਪਰੱਹਫਟ ਬਲਜਿੰਦਰ ਇਦਾਂ ਕਰ ਰਿਹਾ ਜੀ, ਉਹ ਕਰ। ਸਾਡੀ ਕ੍ਰਿਸਮਸ ਸਾਨੂੰ ਇੰਨੇ ਵਾਰੀ ਹਰ ਸਾਲ ਬਾਅਦ ਸਾਨੂੰ ਇੰਨਾ ਕਿਹੜੀ ਮਰਜ਼ੀ ਪੰਜਾਬ ਸਰਕਾਰ ਦੇ ਵਿੱਚ ਆਉਂਦੇ ਆ, ਸਾਡੇ ਨਾਲ ਅਤਿਆਚਾਰ ਕੀਤਾ ਜਾਂਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋ?
ਤੇ ਅਸੀਂ ਇਹ ਚਾਹੁੰਦੇ ਆ ਜੀ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਠੀਕ ਹੈ। ਪੰਜਾਬ ਦੇ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਆ ਤੇ ਤੇ ਆਪਣੇ ਜਿਹੜੇ ਡੀਐਮ ਸਾਹਿਬ ਉਹਨਾਂ ਨੂੰ ਬੇਨਤੀ ਕਰਦੇ ਆ ਤੇ ਇਹਦਾ ਦੇ ਜਿਹੜੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਨਹੀਂ ਆਪਣੇ ਆਪ ਨੂੰ ਜ਼ਬਾਨ ਬੰਦ ਕਰੇਗਾ, ਅਸੀਂ ਉਸ ਤੋਂ ਵੱਡਾ ਅਸੀਂ ਤੁਹਾਡੇ ਰੋਸ ਪ੍ਰਦਰਸ਼ਨ ਇਹਨਾਂ ਦੇ ਕਰਾਂਗੇ।